It sowingena So what is it? I mean you don't know Who is it? Cali is that high Job Sloedi kita 中国3 K3 K3 ਉਹ ਵੀ ਨੀ ਆਸਾ ਅੰਦਰ ਚਲੇ ਜੇ ਇਧਰ ਹੋਇਆ ਇਧਰ ਹੋਇਆ ਇਧਰ ਹੋਇਆ ਇਧਰ ਹੋਇਆ ਇਧਰ ਆਇਆ ਇਧਰ ਆਇਆ ਇਧਰ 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 ਆਇਆ ਇਧਰ ਆਇਆ ਵਾ ਯਾਰ ਅਜੇ ਕੀ ਨਾਮ ਕੋਡ ਦੁਰਗਾ ਜੀ ਦੁਰਗਾ ਕਿੱਥੋਂ ਦਾ ਰਹਿਣ ਵਾਲਾ ਪਿੰਡ ਸੋਢੀ ਵਾਲਾ ਜੀ ਕਿਹੜੀ ਕੁੱਟਮਾਰ ਹੋਈ ਕਿਸ ਤਰ੍ਹਾਂ ਹੋਈ ਕਿੰਨਾਂ ਨੇ ਕੀਤੀ ਤੁਹਾਡੇ ਨਾਲ ਜੀ ਸਰਦਾਰ ਨੇ ਜ਼ਿਮੀਂਦਾਰ ਨੇ ਪਿੰਡ ਦੇ ਉਹਨਾਂ ਨੇ ਸਾਡੇ ਨਾਲ ਕੁੱਟਮਾਰ ਕੀਤੀ ਅਸੀਂ ਏਸੀ ਪਰਿਵਾਰ ਦੇ ਆ ਸਾਨੂੰ ਜੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀਆਂ ਜਨਾਨੀਆਂ ਨੂੰ ਗੰਦੀਆਂ ਧੀਆਂ ਪਹਿਣਾ ਦੀਆਂ ਗਾਲਾਂ ਦੇ ਕੇ ਗਿਆ ਨੇ ਬਹੁਤ ਗੰਦੀਆਂ ਗੰਦੀਆਂ ਬੇਸੁਣਨ ਵਾਲੀਆਂ ਤੇ ਕਿਸ ਕੱਲ ਨੂੰ ਲੈ ਕੇ ਰੋਲਾ ਹੋਇਆ ਮੰਜੇ ਤੋਂ ਰੋਲਾ ਪਿਆ ਜੀ ਗਲੀ 'ਚ ਅਸੀਂ ਮੰਜੇ ਡਾਏ ਸੀ ਸਾਡੇ ਕੋਲ ਜਗ੍ਹਾ ਨਹੀਂ ਹੈਗੀ ਇੰਨੀ ਜ਼ਿਆਦਾ ਲੋ ਲੱਗਦੇ ਨੇ ਟਰੈਕਟਰ ਵਾਲੀ ਨੂੰ ਕੁਝ ਨਹੀਂ ਜੀ ਉਥੋਂ ਲੱਗਦਾ ਹੁੰਦੇ ਖੇਤ ਨੂੰ ਕੋਈ ਰਾਹ ਨਹੀਂ ਲੱਗਦਾ ਕਿਸੇ ਦੇ ਘਰ ਨੂੰ ਟਰੈਕਟਰ ਟ੍ਰੈਲੀ ਨਹੀਂ ਜਾਂਦਾ ਉਹ ਲੈ ਕੇ ਰੋਲਾ ਪਿਆ ਹਾਂਜੀ ਬਕਾਇਦਾ ਉਥੋਂ ਕੋਈ ਟਰੈਕਟਰ ਨਹੀਂ ਕੋਈ ਟ੍ਰੈਲੀ ਨਹੀਂ ਹੁੰਦੇ ਖੇਤ ਨੂੰ ਜਾਂਦਾ ਨਾ ਘਰ ਨੂੰ ਬਸ ਸਾਡੇ ਘਰਾਂ ਤੋਂ ਅੱਗੇ ਜਾ ਕੇ ਰਾਹ ਖਤਮ ਹੋ ਜਾਂਦਾ ਜੀ ਕਿ ਕਿਸ ਤਰ੍ਹਾਂ ਪਿੰਡ ਦੇ ਵਿੱਚ ਤੁਹਾਨੂੰ ਫੋਟਵਰ ਕਿੰਨੇ ਬੇਰਮੀ ਨਾਲ ਪੁੱਛੀ ਸਾਡੇ ਬੁੜੀਆਂ ਨਾਲੋਂ ਬੇਸਲੂਕੀ ਨਾਲ ਪੇਸ਼ ਆਏ ਨੇ ਜੀ ਇਹ ਸਾਨੂੰ ਡਾਂਗਾ ਨਾਲ ਵਗੇਰਦੇ ਸੀ ਤੇ ਨਾਲੇ ਪਿਸਤੌਲ ਦੀਆਂ ਤੰਕੀਆਂ ਦਿੰਦੇ ਆਏ ਸੀ ਤੇ ਬੇ ਪਿਸਤੌਲ ਵੀ ਬਕਾਇਦਾ ਲੈ ਕੇ ਆਏ ਸੀ ਕਹਿੰਦਾ ਜਿਆਦੇ ਬੋਲੇ ਤਾਂ ਗੋਲੀ ਠੋਕ ਦੂੰਗਾ ਕਾਹਲੀ ਗਲੋਸ ਵੀ ਹਾਂ ਜੀ ਬਹੁਤ ਗੰਦੀਆਂ ਗੰਦੀਆਂ ਗਾਲ੍ਹੀਆਂ ਦਿੱਤੀਆਂ ਜੀ ਜੀ ਡਾਰ ਹਾਂ ਜੀ ਇਹ ਸੀ ਜੱਟ ਜਰਨਲ ਜੱਟ ਸਿੰਘ ਘਰੇ ਜਾ ਕੇ ਜੱਟ ਸਿੰਘ ਨੇ ਜੀ ਹਾਂ ਹਾਂ ਹੋਰ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ। ਹਾਂਜੀ ਇਹਨਾਂ ਤੇ ਫੁੱਲ ਕਾਰਵਾਈ ਹੋਣੀ ਚਾਹੀਦੀ ਸਾਡੀ ਇਹ ਬੇਨਤੀ ਹੈ ਕਿ ਸਾਡੇ ਏਸੀ ਬਲਵਾਰਡ ਨਾਲ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਹਾਂਜੀ। ਹਾਂਜੀ। ਸਾਰਾ ਕੁਝ ਹੈਗਾ। ਹਾਂਜੀ। ਕੋਈ ਵੀ ਕਾਰਵਾਈ ਨਹੀਂ ਹੋ ਰਹੀ ਹੈ ਜੀ। ਅਸੀਂ ਰਾਤ ਨੂੰ ਜਾ ਰਹੇ ਹਾਂ ਜੀ ਸਾਨੂੰ ਰਾਹ ਦੇ ਵਿੱਚ ਰੋਕ ਕੇ ਮਾਰ ਪੀਟ ਕੀਤੀ ਜਾ ਰਹੀ ਹੈ। ਸਾਨੂੰ ਕੁੱਟਿਆ ਜਾ ਰਿਹਾ ਹੈ। ਬੰਦੇ ਬਕਾਇਦਾ ਗੱਡੀ ਚ 3-4 ਗੱਡੀਆਂ ਲਿਆਂਦੇ ਨੇ। ਬਕਾਇਦਾ ਕਾਪੇ ਲੈ ਕੇ ਸਾਡੇ ਮਗਰ ਆਉਂਦੇ ਨੇ ਅਸੀਂ ਫਿਰ ਹਾਂਜੀ ਰਾਹ ਘੇਰ ਘੇਰ ਕੋਟਦੇ ਨੇ ਗੋਲੀਆਂ ਦੀਆਂ ਤੰਕੀਆਂ ਦਿੰਦੇ ਨੇ ਜੀ। ਪੂਰੀ ਪਤਾ ਵਸਦੀ ਹਾਂਜੀ ਕੀ ਨਾਮ ਤੁਹਾਡਾ ਬੋਲ ਬੰਬੜੀ ਬੋਲ ਬੰਬੜੀ ਦਾ ਰਹਿਣਾ ਮਰੇ ਪਿੰਡ ਛੋਡੀ ਵਾਲਾ ਜੀ ਆਪਣਾ ਮੇਰੀ ਕੁਟਮਾਰ ਹੋਈ ਕਿਹਨਾਂ ਨੇ ਕੀ ਕੀ ਇਹ ਖਲਾਰਾ ਸਿੰਘ ਪਿੰਡ ਛੋਡੀ ਵਾਲਾ ਟਾਣੀ ਤੇ ਬੈਠੇ ਨੇ ਤੇ ਕੁਟਮਾਰ ਹੋਈ ਬੇਲੀ ਮੋਬਾਈਲ ਤੇ ਗੱਲ ਕਰਦਾ ਪੈਸੇ ਆਪਣੀ ਘਰ ਦੀ ਨਾਲ ਕਹਿੰਦੇ ਨਾਲ ਕਰਦਾ ਸੀ ਸੜਕ ਤੇ ਮੋੜ ਜੇ ਤੇ ਬੈਠਾ ਕਰਾਂ ਦੇ ਅੱਗੇ ਇਹਨੇ ਬੈਟਰੀ ਵਾਲੀ ਸਕੂਟਰੀ ਜੀ ਹੁੰਦੀ ਉਹ ਲਿਆ ਕੇ ਕੋਲੇ ਦੇ ਡਾਕ ਕੇ ਕੋਈ ਸਿਰ ਤੇ ਇਹਦੇ ਚੀਜ਼ ਮਾਰੀ ਹੈ ਇਹ ਡਿੱਗ ਪਿਆ ਬਾਅਦ ਚ ਇਹ ਉਥੋਂ ਮਨ ਕੇ ਡੈਗ ਡੂਗ ਪਿਆ ਉਹ ਇਹਦੇ ਗਾਲ ਪੈ ਗਿਆ ਆਹੀ ਛਡਾਉਣ ਗਏ ਆ ਬਾਅਦ ਚ ਉਹਦੇ ਮੁੰਡੇ ਆਏ ਨੂੰ ਸਾਰੇ ਆਣ ਕੇ ਗਾਲ ਪੈ ਗਏ ਨੇ ਰੋਲਾ ਕਿਸ ਗਾਲ ਦਾ ਰੋਹਾ ਮੰਜਿਆਂ ਨੂੰ ਲੈ ਕੇ ਪਿਆ ਜੀ ਗਲੀ ਚ ਬੱਚੇ ਡਾ ਗਲੀ ਚ ਮੰਜੇ ਸਾਡੇ ਕੋਲ ਥਾਂ ਨਹੀਂ ਹੈਗੀ ਇੰਨੀ ਤੇ ਗਲੀ ਤੇ ਡਾਹਲੀ ਦਾ ਕੋਈ ਉਥੇ ਟ੍ਰੈਕਟਰ ਨਹੀਂ ਲੰਗਦਾ ਕੋਈ ਟਰਾਲੀ ਨਹੀਂ ਲੰਗਦੀ ਉਹ ਖੇਤ ਇਹਦੇ ਨੂੰ ਰਾਹ ਨਹੀਂ ਉਤਰਦਾ ਉਥੋਂ ਕਿਹੜਾ ਵਜਾ ਤੋਂ ਬਿਨਾ ਵਜਾ ਤੋਂ ਮਕਾਲ ਲੈਂਦਾ ਬੰਦਾ ਸਾਡੇ ਕੋਲ ਵੀਡੀਓ ਹੈਗੀ ਸਾਡੇ ਕੋਲ ਵੀਡੀਓ ਵੀ ਹੈਗੀ ਕੁੱਟ ਮਾਰ ਹਾਂਜੀ ਤੇਰੀ ਕੁੱਟ ਮਾਰ ਉਹਨਾਂ ਨੇ ਹਾਂ ਉਹਦੀ ਵੀਡੀਓ ਹੈਗੀ ਸਾਰਾ ਸਾਰਾ ਕੁਝ ਹੈਗਾ ਜੀ ਟਰੈਕਟਰ ਚੜਾਇਆ ਕੀ ਦਿੱਤਾ ਜਿੱਥੇ ਟਰੈਕਟਰ ਚੜਾਉਣ ਦੀ ਕੋਸ਼ਿਸ਼ ਦੇਣ ਦੇ ਤਨੀ ਸਾਰਿਆਂ ਦੇ ਚੜਾਉਣ ਦੀ ਕੋਸ਼ਿਸ਼ ਕੀਤੀ ਉਹਨੇ ਆਖਿਆ ਸਾਰਿਆਂ ਨੂੰ ਮਾਰ ਦੇਗਾ ਤਾ ਇੱਕ ਦੋ ਹੀ ਚਾਰ ਬੰਦੇ ਅਸੀਂ ਰੋਟਾਵੇਟਰ ਦੇ ਥੱਲੇ ਆ ਚਲੇ ਹਾਂ ਉਹਨਾਂ ਦੇ ਹੱਥਾਂ ਠਾਰ ਵੀ ਫੜੇ ਹੋਣਾਂ ਕੋਲ ਕਿਰਪਾਨਾਂ ਹੈਗੀਆਂ ਕਾਪੇ ਬੰਦੇ ਉਹਨਾਂ ਸੱਦੇ 10 15 ਬੰਦੇ ਪਾਸੇ ਦੇ ਪਿੰਡਾਂ ਦੇ ਹਾਂ ਇੱਕ ਪਿਸਤੌਲ ਵੀ ਹੈਗਾ ਇਹਨਾਂ ਕੋਲੇ ਤੇ ਉਦੋਂ ਬਾਅਦ ਚਲੇ ਗਏ ਟੱਕਾਂ ਮਠੰਡਾ ਪੈ ਗਿਆ ਘਰੋ ਘਰੀ ਚਲੇ ਗਏ ਨੇ ਤੇ ਰਾਤ ਇਹਦੇ ਨਾਲ ਪੰਗਾ ਪਿਆ ਉਹ ਇਹਨੂੰ ਲੈ ਕੇ ਆਏ ਇੱਥੇ ਹਸਪਤਾਲ ਦੇ ਬੂਹੇ ਕੋਲ ਮੇਰੇ ਗਾਲ ਪਾਇਏ ਹਾਂਜੀ ਇੱਥੇ ਆ ਕੇ ਘੇਰ ਕੇ ਕੁੱਟ ਮਾਰੀ ਇਹ ਇੱਥੇ ਆਣ ਕੇ ਘੇਰ ਕੇ ਕੁੱਟ ਮਾਰ ਕੀਤੀ ਇਹਦੇ ਚ 8 10 ਬੰਦੇ ਉਦੋਂ ਵੀ ਸੀ ਹਸਪਤਾਲ ਦੇ ਵਿੱਚ ਹਾਂਜੀ ਹਸਪਤਾਲ ਦੇ ਬਾਹਰ ਉਹ ਸਾਹਮਣੇ ਗੇਟ ਦੇ ਅੰਦਰ ਤੇ ਮੇਰੇ ਆ ਬੋਟ-ਬੋਟ ਕੇ ਮੇਰੀਆਂ ਵਖੀਆਂ ਤਾਂ ਪਾੜ ਦਿੱਤੀਆਂ ਨੇ ਨਾ ਮੈਨੂੰ ਲੱਗਦਾ ਕੋਈ ਹੱਡੀ ਫ੍ਰੈਕਚਰ ਹੋਈ ਹੋਊ ਹੁਣ ਮਾਰੇ ਕਾਰਵਾਈ ਹੁਣ ਕੀ ਤੇ ਕਾਰਵਾਈ ਫੁੱਲ ਤੋਂ ਫੁੱਲ ਹੋਣੀ ਚਾਹੀਦੀ ਸਾਨੂੰ ਇਨਸਾਫ ਮਿਲਣਾ ਚਾਹੀਦਾ